ਜਿਹੜੇ ਇਹਨਾਂ ਦੇ ਜੀਜਾ ਜੀ ਸੀਗੇ ਰੂਪ ਸਿੰਘ, ਸਿਵੀਆਂ ਤੋਂ 1-2 ਕਿਲੋਮੀਟਰ ਬਾਹਰ ਮੋਟਰਸਾਈਕਲ ਡਿੱਗਿਆ ਗਿਆ ਦਿਖਾਇਆ ਗਿਆ। ਇਹਨਾਂ ਨੂੰ ਜੀਐਸ ਕਾਲਜ ਜਿਹੜਾ ਆਪਣਾ ਫਰੀਦਕੋਟ ਦੇ ਵਿੱਚ ਆ, ਉੱਥੇ ਦਾਖਲ ਕਰਵਾਇਆ ਗਿਆ। ਦਾਖਲ ਕਰਵਾਉਣ ਤੋਂ ਬਾਅਦ ਚਲੋ ਜਿੱਦਾਂ ਲੋਕਾਂ ਨੂੰ ਐਂ ਲੱਗਿਆ ਵੀ ਐਕਸੀਡੈਂਟ ਕੇਸ ਆ, ਪਰਿਵਾਰ ਨਹੀਂ ਸੀ ਮੌਕੇ ਤੇ ਉੱਥੇ, ਉਹ ਐਕਸੀਡੈਂਟ ਕੇਸ ਦੇ ਹਿਸਾਬ ਨਾਲ ਐਮਐਲਆਰ ਰਿਪੋਰਟ ਕੱਟੀ ਗਈ ਸੀ। ਡਾਕਟਰ ਸਾਹਿਬ ਨੇ ਏਮਜ ਹਸਪੀਟਲ ਦੇ, ਉਹਨਾਂ ਨੇ ਇਹਨਾਂ ਦੇ ਬ੍ਰਦਰ ਨੂੰ ਬੁਲਾਇਆ ਵੀ ਇੱਦਾਂ ਇੱਦਾਂ ਕਰਕੇ ਯਾਰ ਮੈਨੂੰ ਤੁਸੀਂ ਐਮਐਲਆਰ ਰਿਪੋਰਟ ਕਟਵਾਓ ਵੀ ਇਹਦੇ ਐਕਸੀਡੈਂਟ ਕੇਸ ਨਹੀਂ ਹੈਗਾ ਇਹ, ਇਹਨਾਂ ਦੇ ਹੈਡ ਇੰਜਰੀ ਆ ਦੋਨੋਂ ਸਾਈਡ। ਬਹੁਤ ਜ਼ਿਆਦਾ ਮੋਟਾ ਚੜਾਵਾ ਚੜਿਆ ਹੋਇਆ ਲੱਗਦਾ ਪ੍ਰਸ਼ਾਸਨ ਨੂੰ, ਜਿਹੜਾ ਪ੍ਰਸ਼ਾਸਨ ਇੰਨੀ ਅਣਗਹਿਲੀ ਕਰੀ ਜਾਂਦਾ। 10 ਦਿਨ ਹੋ ਗਏ ਬੰਦੇ ਨੂੰ ਵੈਂਟੀਲੇਟਰ ਤੇ ਪਏ ਨੂੰ, ਕੋਈ ਪ੍ਰਸ਼ਾਸਨ ਦਾ ਇੱਕ ਬੰਦਾ ਜਾ ਕੇ ਕੋਈ ਬਿਆਨ ਨਹੀਂ ਦੇਖਿਆ। ਐਕਸੀਡੈਂਟ ਦੇ ਵਿੱਚ ਬੰਦਾ ਡਿੱਗਦਾ ਗਾ, ਇੱਕ ਰਾਈਟ ਜਾਂ ਲੈਫਟ ਹੈਂਡ ਸੱਟ ਵੱਜਦੀ ਆ, ਦੋਨੋਂ ਸਾਈਡ ਸੱਟ ਨਹੀਂ ਵੱਜਦੀ। ਇਹਦੇ ਵਿੱਚ ਬੰਦੇ ਨੂੰ ਡੇਗ ਕੇ ਰੋਡ ਦੇ ਉੱਤੇ ਤਾਂ ਮੋਟਰ ਕੱਲੀ ਰੇਸ ਦੇ ਕੇ ਛੱਡਿਆ ਹੋਇਆ। ਮਹੱਲੇ ਵਾਲਿਆਂ ਨੂੰ ਉੱਥੇ ਘਰ ਵਾਲਿਆਂ ਨੂੰ ਪੁੱਛਿਆ ਜਾ ਕੇ ਵੀ ਇੱਥੇ ਤੁਹਾਨੂੰ ਰਾਤ ਨੂੰ ਪਤਾ ਲੱਗਿਆ ਵੀ ਮੋਟਰ ਡਿੱਗਿਆ, ਆਵਾਜ਼ ਆਈ? ਕਹਿੰਦੇ ਕੋਈ ਆਵਾਜ਼ ਨਹੀਂ ਆਈ ਸਾਨੂੰ, ਕੁਛ ਨਹੀਂ ਪਤਾ ਲੱਗਿਆ। ਪੂਰੀ ਤੇਜ਼ ਰਫ਼ਤਾਰ ਨਾਲ ਮੋਟਰ ਡਿੱਗਦਾ ਤਾਂ ਖੜਕਾ ਹੁੰਦਾ, ਪਤਾ ਲੱਗਦਾ। ਬਾਕੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਤਾਂ ਇੰਨਾ ਸ਼ਾਂਤ ਮਾਹੌਲ ਹੁੰਦਾ, ਸਵੇਰ ਦੇ ਟਾਈਮ ਕੋਈ ਕੌਲੀ ਵੀ ਖੜਕਦੀ ਤਾਂ ਵੀ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਡਿੱਗੀ ਹੈ, ਤੇ ਮੋਟਰਸਾਈਕਲ ਤਾਂ ਬਹੁਤ ਵੱਡੀ ਚੀਜ਼ ਹੈ।
ਇਹ ਤੁਸੀਂ ਕਹਿੰਦੇ ਕਿ ਕਤਲ ਹੋਇਆ ਹੈ?
ਜੀ ਸਰ, ਇਹਨਾਂ ਨੇ ਧਮਕੀ ਦਿੱਤੀ ਸੀ ਕਿ ਇੱਕ ਸਾਡੀ ਮਰੀ ਆਈ ਪ੍ਰੋਪਰ ਤੁਹਾਡਾ ਬੰਦਾ ਮਾਰਾਂਗੇ। ਸਾਡਾ ਬੰਦਾ ਮਾਰਤਾ ਜੀ। ਨਿੱਕੇ ਨਿੱਕੇ ਬੱਚੇ ਆ, ਚਾਰ ਬੱਚੇ ਆ ਜੀ ਉਹਦੇ।
ਕਿੰਨੇ ਦਿਨਾਂ ਬਾਅਦ ਮੌਤ ਹੋ ਗਈ ਜਦੋਂ ਐਕਸੀਡੈਂਟ ਹੁੰਦਾ?
ਉਹਨਾਂ ਦੀ 8 ਤੋਂ 10 ਦਿਨਾਂ ਬਾਅਦ।
ਸਰ, ਮਾਰਿਆ ਗਿਆ ਜੀ ਬੰਦਾ ਉਹ। ਪੁਲਿਸ ਪ੍ਰਸ਼ਾਸਨ ਨੇ ਪੈਸਾ ਚੜਿਆ ਇਹਨਾਂ ਤੇ, ਪੈਸੇ ਤੋਂ ਸਾਡੀ ਕੋਈ ਗੱਲ ਨਹੀਂ ਕੀਤੀ ਇਹਨੇ ਬੰਦਿਆਂ ਨੇ ਕਿ ਅਸੀਂ ਤੁਹਾਡਾ ਬੰਦਾ ਡਿੱਗਿਆ ਜੀ, ਉਹ ਕੀਤਾ ਜੀ, ਸਾਡੀ ਕੋਈ ਸੁਣਾਈ ਨਹੀਂ। ਅਸੀਂ ਫੋਨ ਚਾਹਿਆ, ਸਾਡਾ ਫੋਨ ਕੱਟ ਦਿੰਦਾ ਜੀ। ਚਾਹੀਏ ਤਾਂ ਸਾਨੂੰ ਨਹੀਂ ਮਿਲਦੇਗੇ ਉਹ। ਸਾਡੀ ਕੋਈ ਸੁਣਾਈ ਨਹੀਂ ਕੀਤੀ, ਕੁਛ ਨਹੀਂ ਕੀਤਾ ਜੀ। ਜਿੰਨਾ ਕੋ ਉਹਨਾਂ ਪੈਸਾ ਚੜਿਆ ਜੀ, ਪਰਸਨਲ ਤੌਰ ਤੇ ਲੈਂਦੇ ਆ ਜੀ, ਕੋਈ ਨਹੀਂ ਡਿੱਗਿਆ ਜੀ ਉਹ ਹੈ ਜੀ। ਸਾਡਾ ਬੰਦਾ ਮਰ ਗਿਆ, ਨਿੱਕੇ ਨਿੱਕੇ ਜਵਾਕ ਜੀ ਰੁਲ ਗਏ।
ਵੀ ਜੇ ਸਾਡੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਬਠਿੰਡਾ ਚੰਡੀਗੜ੍ਹ ਹਾਈਵੇ ਜਾਮ ਕਰਾਂਗੇ।
ਜਦੋਂ ਸੱਤਾ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਮਾਨ ਸਾਹਿਬ ਦੇ ਬਹੁਤ ਵੱਡੇ ਦਾਅਵੇ ਸੀ ਵੀ ਅਸੀਂ ਹਰੇਕ ਨੂੰ ਇਨਸਾਫ ਦਿਵਾਵਾਂਗੇ, ਕਿਸੇ ਨਾਲ ਧੱਕਾ ਨਹੀਂ ਹੋਊ। ਤੁਹਾਡੇ ਸਾਹਮਣੇ ਆਪਾਂ ਦੇਖ ਸਕਦੇ ਹਾਂ, ਮਾਨ ਸਾਹਿਬ ਦੇ ਖੁਦ ਸਿਕਿਉਰਿਟੀ 'ਚ ਬੰਦਾ ਤੇ ਉਹਨਾਂ ਦੇ ਪਰਿਵਾਰ ਨਾਲ ਹੀ ਧੱਕਾ ਹੋ ਰਿਹਾ, ਕਿਤੇ ਬੰਬ ਬਲਾਸਟ ਹੋ ਰਿਹਾ, ਸ਼ਰੇਆਮ ਕਤਲ ਹੋ ਰਿਹਾ, ਸ਼ਰੇਆਮ ਨਸ਼ੇ ਫੜੇ ਜਾ ਰਹੇ ਆ, ਤੇ ਇਹ ਤੋਂ ਉੱਤੇ ਧੱਕਾ ਕੀ ਹੋਊਗਾ? ਪਹਿਲਾਂ ਵਾਲੀ ਸਰਕਾਰਾਂ 100 ਗੁਣਾ ਵਧੀਆ ਸੀ ਇਹ ਤੋਂ। ਇਹਨਾਂ ਨੇ ਜਿਵੇਂ ਅੱਤਿਆਚਾਰ ਕਰ ਰੱਖਿਆ, ਇਹ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਸ਼ਰੇਆਮ ਕਤਲ ਹੋ ਰਿਹਾ ਜੀ।
ਮੈਂ ਬਠਿੰਡਾ ਦਾ ਰਹਿਣ ਵਾਲਾ ਸਰ। ਮੇਰਾ ਜੀਜਾ ਜੀ ਸੀਗੇ ਫਰੀਦਕੋਟ ਤੋਂ ਏਰੀਆ ਤੋਂ, ਸਿਸਟਰ ਵਿਆਹੀ ਸੀ ਮੇਰੀ। ਕੀ ਬੰਦਿਆਂ ਨੇ ਸ਼ਹਿਰ ਦੇ ਵਿੱਚ ਕੁੱਟਮਾਰ ਕੀਤੀ, ਮੇਰੇ ਮਾਰ ਕੇ ਸਿੱਟ ਦਿੱਤਾ ਗਿਆ ਰੂਪ ਸਿੰਘ ਸਰ। ਕੀ ਕੀ ਗੱਲ ਹੋਈ ਸੀ ਸਰ? ਇਹ ਸਾਡੀ ਸਿਸਟਰ ਨਾਲ ਧੱਕੇ ਨਾਲ ਰਿਵਾਲਵਰ ਕੀਤਾ ਗਿਆ ਸਾਡੀ ਦਾ, ਕਿ ਆਪਣੇ ਘਰ ਬੈਠੀ ਸੀ, ਆਪਣੇ ਘਰ ਤੋਂ ਸਹੁਰੇ ਤੋਂ ਧੱਕੇ ਨਾਲ ਧਰਨੇ ਪ੍ਰਸ਼ਾਸਨ ਥਰੂ ਕਰਕੇ ਕੀ ਅਰੈਸਟ ਕੀਤੀ ਗਈ ਸਾਡੀ ਸਿਸਟਰ। ਬਟ ਅਸੀਂ ਬੇਲ ਦੇ ਥਰੂ ਦੇ ਵਿੱਚ ਬੇਲ ਕਰਵਾਈ ਕਿ ਉਹਦੇ ਸ਼ਹਿਰ ਦੇ ਵਿੱਚ ਸਾਡੇ
ਥੋੜਾ ਆਰਾਮ ਨਾਲ ਵਿਸਤਾਰ ਨਾਲ ਦੱਸ ਦਿਓ ਕੀ ਮਸਲਾ ਸੀ। ਕੋਈ ਗੱਲ ਨਹੀਂ, ਮੈਨੂੰ ਤਾਂ ਪਤਾ ਤੁਹਾਨੂੰ ਟੈਨਸ਼ਨ ਆ, ਕੋਈ ਗੱਲ ਨਹੀਂ, ਦੁਬਾਰਾ ਫੇਰ ਰਿਪੀਟ ਕਰ ਦਿਓ ਵੀ ਕਿਵੇਂ ਪਰਚਾ ਹੋਇਆ ਸੀ, ਕਿਸ ਤਰ੍ਹਾਂ ਮੌਤ ਹੋਈ
ਨਹੀਂ, ਪਹਿਲਾਂ ਆਪਾਂ ਇਹ ਗੱਲ ਬ੍ਰਦਰ, ਇਹ ਗੱਲ ਸੀ ਵੀ ਪਹਿਲਾਂ ਸਟਾਰਟਿੰਗ ਤੋਂ ਦੱਸੋ ਸਟੋਰੀ ਕੀ ਹੈ। ਜਿਹੜੀ ਤੁਹਾਡਾ ਬ੍ਰਦਰ ਸੀ ਉਹ ਕਿਹੜੇ ਪਿੰਡ ਵਿਆਹਿਆ ਹੋਇਆ ਸੀ, ਉਹਨਾਂ ਦੇ ਘਰ ਵਾਲੀ ਦੀ ਮੌਤ ਹੁੰਦੀ ਹੈ, ਉਹ ਸਾਰੀ ਕਹਾਣੀ ਦੱਸੋ, ਜਿਹੜੇ ਵੇਖ ਰਹੇ ਆ ਉਹਨਾਂ ਨੂੰ ਪਤਾ ਲੱਗੇ।
ਹਾਂ ਜੀ, ਤਾਂ ਪਤਾ, ਤੁਸੀਂ ਵਿੱਚੋਂ ਬੋਲ ਦਿਓ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਬੋਲੋ ਜੀ ਤੁਸੀਂ।
ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜਾ ਇਹਨਾਂ ਦਾ ਬ੍ਰਦਰ ਸੀਗਾ ਡਾਕਟਰ ਬਲਵਿੰਦਰ, ਬਲਵਿੰਦਰ ਸਿੰਘ ਡਾਕਟਰ।
ਜੀ ਜੀ।
ਉਹ ਭਦੌੜ ਵਿਆਹਿਆ ਸੀਗਾ, ਨਵੰਬਰ ਅਕਤੂਬਰ ਦੇ ਵਿੱਚ ਉਹਦੀ ਮੈਰਿਜ ਹੋਈ ਸੀ। ਅਰਸ਼ਦੀਪ ਨਾਮ ਦੀ ਲੜਕੀ ਸੀ ਭਦੌੜ ਦੀ।
ਇਹਨਾਂ ਦੇ ਕੀ ਲੱਗਦੇ ਸੀ ਉਹ?
ਇਹਨਾਂ ਦਾ ਬ੍ਰਦਰ ਸੀਗਾ ਬਲਵਿੰਦਰ ਸਿੰਘ ਡਾਕਟਰ।
ਜੀ ਜੀ।
ਤੇ ਉਹ 29/4/2024 ਨੂੰ ਉਹ ਆਪਣਾ ਸੁਸਾਈਡ ਕਰ ਗਈ ਸੀ। ਸੁਸਾਈਡ ਕਰਨ ਤੋਂ ਬਾਅਦ ਕੁੜੀ ਦੇ ਪਰਿਵਾਰ ਨੇ ਭਦੌੜ ਤੋਂ ਜਿਹੜੇ ਮੋਹਤਬਾਰ ਬੰਦੇ ਵਗੈਰਾ ਲੈ ਕੇ, ਹੋਰ ਜਥੇਬੰਦੀਆਂ ਲੈ ਕੇ, ਇਹਨਾਂ ਨੇ ਥਾਣਾ ਕੈਂਟ ਬਠਿੰਡਾ ਦਾ ਅੱਗੇ ਘਿਰਾਓ ਕਰਕੇ ਧਰਨਾ ਲਾਇਆ ਸੀਗਾ ਵੀ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਜਾਵੇ ਬੰਦਿਆਂ ਨੂੰ, ਪਰਿਵਾਰ ਤੇ ਪਰਚਾ ਕੀਤਾ ਜਾਵੇ। ਤਾਂ ਉਦੋਂ ਇਹਨਾਂ ਦੇ ਪਰਿਵਾਰ ਤੇ ਇਹਦੇ ਜਿਹੜੇ ਬ੍ਰਦਰ ਸੀਗੇ ਡਾਕਟਰ ਬਲਵਿੰਦਰ ਸਿੰਘ ਡਾਕਟਰ, ਉਹਦੇ ਤੇ, ਇਹਨਾਂ ਦੇ ਫਾਦਰ ਸਾਹਿਬ ਤੇ, ਇਹਨਾਂ ਦੀ ਮਦਰ ਤੇ ਇਹਨਾਂ ਦੀ ਇੱਕ ਜਿਹੜੀ ਸਿਸਟਰ ਹੈ, ਜਿਹਦਾ 5 ਤੋਂ 10 ਤੋਂ 15 ਦਿਨ ਪਹਿਲਾਂ ਆਪਰੇਸ਼ਨ ਹੋਏ ਸੀ, 3 ਤੋਂ 4।
ਜੀ ਜੀ।
3 ਤੋਂ 4 ਆਪਰੇਸ਼ਨ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਸੀ। ਉਸ ਟਾਈਮ ਔਨ the support ਪਰਚੇ ਦੇ ਵਿੱਚ ਨਾਮਜ਼ਦ ਕਰਤਾ ਸੀਗਾ ਇਹਨਾਂ ਦੀ ਸਿਸਟਰ ਨੂੰ। ਉਹ ਹੁਣ ਚੌਥੇ ਮਹੀਨੇ ਦੀ 9 ਤਰੀਕ ਨੂੰ ਉਹਨਾਂ ਦੀ ਬੇਲ ਹੋ ਗਈ ਸੀ ਮਾਨਯੋਗ ਹਾਈ ਕੋਰਟ ਤੋਂ।
ਨਾਮਜ਼ਦ ਕੀਤਾ ਸੀ ਵੀ ਐਲੀਗੇਸ਼ਨ ਲਾਇਆ ਸੀ ਵੀ ਉਹਨਾਂ ਨੇ ਵੀ ਉਹ ਲੜਕੀ ਨੂੰ ਮਾਰਿਆ, ਇਸ ਤਰ੍ਹਾਂ ਦੇ?
ਉਹ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਸਿਸਟਰ ਆ, ਉਹ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੀ ਸੀ। ਹਾਲਾਂਕਿ ਸੱਚਾਈ ਇਹ ਹੈ ਵੀ ਇਹਨਾਂ ਦੀ ਜਿਹੜੀ ਸਿਸਟਰ ਸੀ, ਉਹ ਭਦੌੜ ਪਿੰਡ ਦੇ ਵਿੱਚ ਹੀ ਰਹਿੰਦੀ ਸੀ।
ਜੀ ਜੀ ਜੀ।
ਅਸੀਂ ਉਦੋਂ ਬਥੇਰਾ ਕਿਹਾ ਸੀ ਵੀ ਕਾਲ ਡਿਟੇਲ ਚੈੱਕ ਕਰ ਲਓ, ਲੋਕੇਸ਼ਨ ਚੈੱਕ ਕਰ ਲਓ ਨੰਬਰ ਦੀ, ਵੀ ਇੱਥੋਂ ਦੀ ਆਂਦੀ ਆ ਜਾਂ ਕਿੱਦਾਂ, ਤੁਸੀਂ ਚੈੱਕ ਕਰ ਸਕਦੇ ਹੋ। ਤਿੰਨ ਬੱਚੀਆਂ ਨੇ ਛੋਟੀਆਂ ਛੋਟੀਆਂ, ਉਹਨਾਂ ਨੂੰ ਪੜ੍ਹਾ ਰਹੇ ਨੇ, ਸਕੂਲ 'ਚ ਪਤਾ ਕਰ ਲਓ ਵੀ ਛੱਡਣ ਆ ਰਿਹਾ ਜਾਂ ਨਹੀਂ ਆ ਰਹੇ।
ਹਾਂਜੀ ਹਾਂਜੀ।
ਤਾਂ ਉਸ ਤੋਂ ਬਾਅਦ ਪੁਲਿਸ ਨੇ ਨਾਮਜ਼ਦ ਕਰਕੇ ਪਰਚੇ ਦੇ ਵਿੱਚ ਇਨਵੋਲਵ ਕਰ ਲਿਆ ਸੀ ਉਹਨਾਂ ਨੂੰ। ਤਾਂ 9 ਤਰੀਕ ਚੌਥਾ ਮਹੀਨਾ 2024 ਦੇ ਵਿੱਚ ਉਹਨਾਂ ਦੀ ਜ਼ਮਾਨਤ ਹੋ ਗਈ ਸੀ, 25 ਦੇ ਵਿੱਚ, ਸੌਰੀ, 25 ਦੇ ਵਿੱਚ, 25 ਦੇ ਵਿੱਚ ਜ਼ਮਾਨਤ ਹੋ ਗਈ ਸੀ। 11 ਤਰੀਕ ਨੂੰ ਚੌਥੇ ਮਹੀਨੇ ਦੀ ਇਹਨਾਂ ਨੇ ਬਠਿੰਡਾ ਸੈਸ਼ਨ ਕੋਰਟ ਦੇ ਵਿੱਚ ਉੱਥੋਂ ਜ਼ਮਾਨਤ ਭਰਵਾ ਕੇ ਘਰ ਲੈ ਆਏ ਸੀ। 2 ਦਿਨ ਬਾਅਦ ਦੀ ਗੱਲ ਆ, ਤੇ 14 ਤਰੀਕ ਸਵੇਰੇ 3:16 ਦੀ ਘਟਨਾ, ਜਿਹੜੇ ਇਹਨਾਂ ਦੇ ਜੀਜਾ ਜੀ ਸੀਗੇ ਰੂਪ ਸਿੰਘ, ਉਹ ਆਪਣੇ ਕੰਮਕਾਜ ਕਰਕੇ ਆਪਣੇ ਪਿੰਡ ਜਾ ਰਹੇ ਸੀ ਸਿਵੀਆਂ। ਸਿਵੀਆਂ ਤੋਂ 1-2 ਕਿਲੋਮੀਟਰ ਬਾਹਰ ਫਿਰਨੀ ਤੇ, ਜਿਵੇਂ ਆਪਾਂ ਕਹਿ ਸਕਦੇ ਹਾਂ, ਫਿਰਨੀ ਦੇ ਉੱਤੇ ਉਹਨਾਂ ਦਾ ਇੱਕ ਮੋਟਰਸਾਈਕਲ ਡਿੱਗਿਆ ਗਿਆ ਦਿਖਾਇਆ ਗਿਆ ਤੇ ਉਹਨਾਂ ਦੇ ਸਿਰ ਦੇ ਵਿੱਚ ਦੋਨੋਂ ਸਾਈਡ ਇੰਜਰੀ ਸੀ। ਤਾਂ ਪਿੰਡ ਦੇ ਜਿਹੜੇ ਸਿਵੀਆਂ ਪਿੰਡ ਦੇ ਲੋਕੀ ਸੀਗੇ ਜਾਂ ਸਰਪੰਚ ਸਾਹਿਬ ਸੀਗੇ, ਉਹਨਾਂ ਨੇ ਨਾਲ ਸਾਥ ਦੇ ਕੇ ਇਹਨਾਂ ਨੂੰ ਜੀਐਸ ਕਾਲਜ ਜਿਹੜਾ ਆਪਣਾ ਫਰੀਦਕੋਟ ਦੇ ਵਿੱਚ ਆ, ਉੱਥੇ ਦਾਖਲ ਕਰਵਾਇਆ ਗਿਆ। ਦਾਖਲ ਕਰਵਾਉਣ ਤੋਂ ਬਾਅਦ ਚਲੋ ਜਿੱਦਾਂ ਲੋਕਾਂ ਨੂੰ ਐਂ ਲੱਗਿਆ ਵੀ ਐਕਸੀਡੈਂਟ ਕੇਸ ਆ, ਪਰਿਵਾਰ ਨਹੀਂ ਸੀ ਮੌਕੇ ਤੇ ਉੱਥੇ, ਪਰਿਵਾਰ ਬਾਅਦ ਦੇ ਵਿੱਚ ਹਸਪੀਟਲ ਪਹੁੰਚਿਆ, ਸਵੇਰ ਦਾ ਟਾਈਮ ਸੀ, ਤੇ ਉਹ ਐਕਸੀਡੈਂਟ ਕੇਸ ਦੇ ਹਿਸਾਬ ਨਾਲ ਐਮਐਲਆਰ ਰਿਪੋਰਟ ਕੱਟੀ ਗਈ ਸੀ। ਉਸ ਤੋਂ ਬਾਅਦ ਜਦੋਂ ਪਰਿਵਾਰ ਨੇ ਆ ਕੇ ਚੈੱਕ ਕੀਤਾ ਵੀ ਸੱਟ ਫੇਟ ਵੱਜੀ ਪਿਆ, ਚਲੋ ਇਹਨਾਂ ਨੇ ਫਿਰ ਵੀ ਕਹਿਤਾ ਵੀ ਕੋਈ ਨਹੀਂ, ਡਿੱਗ ਕੇ ਹੋਈ ਹੋਣੀ ਆ। ਹੱਥ ਦੇ ਨਿਸ਼ਾਨ ਸੀ ਦੋਨੋਂ ਸਾਈਡ, ਠੀਕ ਹੈ, ਤੇ ਕੰਨ ਦੇ ਨੀਚੇ ਨਿਸ਼ਾਨ ਹੈਗਾ ਉਹਨਾਂ ਦੇ ਰੈੱਡ ਕਲਰ ਦਾ, ਜਿੱਦਾਂ ਖੂਨ ਜੰਮਿਆ ਹੋਇਆ ਹੁੰਦਾ, ਉਹ ਚੀਜ਼ ਆ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਏਮਜ ਹਸਪੀਟਲ ਦੇ, ਉਹਨਾਂ ਨੇ ਇਹਨਾਂ ਦੇ ਬ੍ਰਦਰ ਨੂੰ ਬੁਲਾਇਆ ਵੀ ਇੱਦਾਂ ਇੱਦਾਂ ਕਰਕੇ ਯਾਰ ਮੈਨੂੰ ਤੁਸੀਂ ਐਮਐਲਆਰ ਰਿਪੋਰਟ ਕਟਵਾਓ ਵੀ ਇਹਦੇ ਐਕਸੀਡੈਂਟ ਕੇਸ ਨਹੀਂ ਹੈਗਾ ਇਹ, ਇਹਨਾਂ ਦੇ ਹੈਡ ਇੰਜਰੀ ਆ ਦੋਨੋਂ ਸਾਈਡ, ਦੋਨੋਂ ਸਾਈਡ ਹੈਡ ਇੰਜਰੀ ਆ, ਤਾਂ ਤੁਸੀਂ ਇਹਦੀ ਤਫਤੀਸ਼ ਕਰਵਾਓ।
ਤੁਸੀਂ ਇਹਦੀ MLR report ਕਰਵਾ ਕੇ ਪਰਚਾ ਕਟਵਾਓ ਤਾਂ ਜੋ ਆਪਾਂ ਨੂੰ ਰੁੱਕਾ ਕਟਵਾਓ, ਰੁੱਕਾ ਕਟਵਾ ਦਿਓ। ਤਾਂ ਉਸ ਤੋਂ ਬਾਅਦ ਇੱਥੇ ਇਹਨਾਂ ਨੇ SHO ਸਾਹਿਬ ਨੂੰ ਮਿਲੇ ਹੋਣੇ ਆ। SHO ਸਾਹਿਬ ਨੇ ਕੋਈ ਰਾਹ ਸਿਰ ਨਹੀਂ ਦਿੱਤੀ ਗੱਲ।
ਕਿੱਥੋਂ ਵਾਲੇ SHO?
ਆਪਣੇ ਸਦਰ ਥਾਣਾ, ਕੋਟਕਪੂਰਾ ਸਦਰ ਥਾਣਾ, ਚਮਕੌਰ ਸਿੰਘ ਨਾਮ ਆ ਉਹਨਾਂ ਦਾ। ਉਹਨਾਂ ਨੂੰ ਮਿਲੇ ਹੋਣੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਰਾਹ ਸਿਰ ਨਹੀਂ ਦਿੱਤਾ। ਤੇ EO ਸਾਹਿਬ ਨਾਲ ਪਰਸਨਲੀ ਵੀ ਮਿਲੇ ਜਾ ਕੇ ਉਹਨਾਂ ਨੂੰ ਵੀ ਇੱਦਾਂ ਇੱਦਾਂ ਕਰਕੇ ਉਹ ਮੈਟਰ ਨੂੰ ਪਰਸਨਲ ਲੈ ਰਹੇ ਆ। ਉਹ ਕਹਿੰਦੇ ਵੀ ਬੰਦੇ ਦੇ ਯਾਰ ਕੰਨ ਦੇ ਨੀਚੇ ਝਰੀਟ ਵੱਜੀ ਹੋਈ ਆ, ਵੀ ਐਡਾ ਵੱਡਾ ਮੈਟਰ ਹੈ ਨਹੀਂ ਜਿੱਡਾ ਬਣਾਈ ਜਾਂਦੇ ਹੋ। ਪਰ ਉਹ ਬੰਦਾ ਅੱਜ ਰੂਪ ਸਿੰਘ ਐਕਸਪਾਇਰ ਹੋ ਚੁੱਕਿਆ ਏਮਜ਼ ਹਸਪੀਟਲ ਦੇ ਵਿੱਚ। ਬਹੁਤ ਜ਼ਿਆਦਾ ਮੋਟਾ ਚੜਾਵਾ ਚੜਿਆ ਹੋਇਆ ਲੱਗਦਾ ਪ੍ਰਸ਼ਾਸਨ ਨੂੰ, ਜਿਹੜਾ ਪ੍ਰਸ਼ਾਸਨ ਇੰਨੀ ਅਣਗਹਿਲੀ ਕਰੀ ਜਾਂਦਾ। 10 ਦਿਨ ਹੋ ਗਏ ਬੰਦੇ ਨੂੰ ਵੈਂਟੀਲੇਟਰ ਤੇ ਪਏ ਨੂੰ, ਕੋਈ ਪ੍ਰਸ਼ਾਸਨ ਦਾ ਇੱਕ ਬੰਦਾ ਜਾ ਕੇ ਕੋਈ ਬਿਆਨ ਨਹੀਂ ਦੇਖਿਆ, ਕੋਈ ਬੰਦੇ ਦੀ ਪੁੱਛਗਿੱਛ ਨਹੀਂ ਕੀਤੀ। 10 ਦਿਨਾਂ ਤੋਂ ਪਰਿਵਾਰ ਤੁਰਿਆ ਫਿਰਦਾ, ਭੱਜਿਆ ਫਿਰਦਾ ਵੀ ਸੁਣਵਾਈ ਹੋਵੇ ਕੇਸ ਦੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ। ਧਿਆਨ
ਪਰਿਵਾਰ ਕਹਿ ਰਿਹਾ ਕਹਿੰਦੇ ਕਤਲ ਹੋਇਆ, ਕਤਲ ਹੋਇਆ, ਤੁਸੀਂ ਕਤਲ ਮੰਨਦੇ ਇਸ ਚੀਜ਼ ਨੂੰ?
ਦੇਖੋ, ਕਤਲ ਹੀ ਲੱਗਦਾ ਜੀ, ਜਿਸ ਹਿਸਾਬ ਨਾਲ ਦੋਨੋਂ ਸਾਈਡ ਹੈਡ ਇੰਜਰੀ ਆ। ਐਕਸੀਡੈਂਟ ਦੇ ਵਿੱਚ ਬੰਦਾ ਡਿੱਗਦਾ ਗਾ, ਇੱਕ ਰਾਈਟ ਜਾਂ ਲੈਫਟ ਹੈਂਡ ਸੱਟ ਵੱਜਦੀ ਆ, ਦੋਨੋਂ ਸਾਈਡ ਸੱਟ ਨਹੀਂ ਵੱਜਦੀ। ਬਾਕੀ ਦੂਸਰੀ ਗੱਲ, ਉਹਦੇ ਵਿੱਚ ਕੋਈ ਵਹੀਕਲ ਨਹੀਂ ਦਿਖ ਰਿਹਾ ਆਂਦਾ ਜਾਂਦਾ। ਵਹੀਕਲ ਤੋਂ ਬਿਨਾਂ ਤਾਂ ਐਕਸੀਡੈਂਟ ਨੂੰ ਮੰਨ ਹੀ ਨਹੀਂ ਸਕਦੇ ਆਪਾਂ।
ਜੀ ਜੀ
ਐਕਸੀਡੈਂਟ ਚਲੋ ਮੰਨ ਲਓ, ਮੈਂ ਵੀਡੀਓ ਦੇਖੀ ਆ ਬਾਰੇ ਬਾਰੀ ਰੋਕ ਕੇ, ਉਹ ਮੋਟਰ ਬਲਿੰਕ ਕਰਦਾਗਾ, ਦੋ ਤਿੰਨ ਵਾਰੀ ਹੈਡਲਾਈਟ ਉਹਦੀ ਉੱਪਰ ਨੀਚੇ ਹੁੰਦੀ ਆ। ਮੈਂ ਬਕਾਇਦਾ ਜਿਹੜੇ ਮੈਨੂੰ ਬ੍ਰਦਰ ਨੇ ਵੀਡੀਓ ਭੇਜੀ, ਮੈਂ ਉਹਨੂੰ ਵੀ ਪੁੱਛਿਆ, ਮੈਂ ਕਿਹਾ ਵੀ ਕੋਈ ਰੋਡ ਦੇ ਉੱਤੇ ਕੋਈ ਟੋਆ ਹੋਵੇ, ਕਿਉਂਕਿ ਦੇਖੋ ਮੈਂ ਇੱਕ ਸਾਂਝਾ ਹੈਗਾ, ਮੈਂ ਤਫਤੀਸ਼ ਪੂਰੀ ਕਰਦਾ ਹੁੰਦਾ ਕੇਸ ਦੀ, ਵੀ ਕੋਈ ਰੋਡ ਦੇ ਵਿੱਚ ਕੋਈ ਖੱਡਾ ਵਗੈਰਾ ਨਾ ਹੋਵੇ, ਕੋਈ ਮੋਟਰ ਬੁੜਕ ਕੇ ਉੱਥੇ ਨਾ ਵੱਜਿਆ ਹੋਵੇ। ਬਟ ਜਦੋਂ ਪੂਰੀ ਐ ਤਫਤੀਸ਼ ਕਰਨ ਤੋਂ ਬਾਅਦ ਰੋਡ ਜਮਾ ਕਲੀਅਰ ਪਾਇਆ ਗਿਆ, ਇਹਦੇ ਵਿੱਚ ਬੰਦੇ ਨੂੰ ਦੇਖ ਕੇ ਰੋਡ ਦੇ ਉੱਤੇ ਤਾਂ ਮੋਟਰ ਕੱਲੀ ਰੇਸ ਦੇ ਕੇ ਛੱਡਿਆ ਹੋਇਆ ਹੈਗਾ। ਰਾਈਟ ਹੈਂਡ ਜਾ ਕੇ ਮੋਟਰ ਡਿੱਗਿਆ, ਮੋਟਰ ਕਾਫੀ ਅੱਗੇ ਜਾ ਕੇ ਡਿੱਗਿਆ ਹੋਇਆ। ਮਹੱਲੇ ਵਾਲਿਆਂ ਨੂੰ ਉੱਥੇ ਘਰ ਵਾਲਿਆਂ ਨੂੰ ਪੁੱਛਿਆ ਜਾ ਕੇ ਵੀ ਇੱਥੇ ਤੁਹਾਨੂੰ ਰਾਤ ਨੂੰ ਪਤਾ ਲੱਗਿਆ ਵੀ ਮੋਟਰ ਡਿੱਗਿਆ, ਆਵਾਜ਼ ਆਈ? ਕਹਿੰਦੇ ਕੋਈ ਆਵਾਜ਼ ਨਹੀਂ ਆਈ ਸਾਨੂੰ, ਕੁਛ ਨਹੀਂ ਪਤਾ ਲੱਗਿਆ। 3:16 ਮਿੰਟ ਦੀ ਘਟਨਾ ਗਈ। 3:30 ਵਜੇ, 3:40 ਤੇ ਉਹ ਜਿਹੜੇ ਬੋਰੀਏ ਪਰਿਵਾਰ ਨੇ, ਜਿਹੜੇ ਆਪਣੇ ਰਮਦਾਸੀ ਸਿੱਖਾਂ ਦਾ ਪਰਿਵਾਰ ਆ, ਸਬਜ਼ੀ ਦਾ ਕੰਮ ਕਰਦਾ, ਉਹ ਸਹੀ ਐ ਲਾ ਲਓ 12 ਤੋਂ 15 20 ਮਿੰਟਾਂ ਬਾਅਦ ਬਾਹਰ ਨਿਕਲਿਆ। 20 ਮਿੰਟਾਂ ਬਾਅਦ ਬਾਹਰ ਨਿਕਲ ਕੇ ਉਹਨਾਂ ਨੇ ਦੇਖਿਆ ਵੀ ਬੰਦਾ ਪਿਆ ਗਾ। ਜੇ ਮੰਨ ਲਓ ਐਕਸੀਡੈਂਟ ਹੁੰਦਾ ਜਾਂ ਪੂਰੀ ਤੇਜ਼ ਰਫ਼ਤਾਰ ਨਾਲ ਮੋਟਰ ਡਿੱਗਦਾ ਤਾਂ ਖੜਕਾ ਹੁੰਦਾ, ਪਤਾ ਲੱਗਦਾ। ਬਾਕੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਤਾਂ ਇੰਨਾ ਸ਼ਾਂਤ ਮਾਹੌਲ ਹੁੰਦਾ, ਸਵੇਰ ਦੇ ਟਾਈਮ ਕੋਈ ਕੌਲੀ ਵੀ ਖੜਕਦੀ ਤਾਂ ਵੀ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਡਿੱਗੀ ਹੈ। ਤੇ ਮੋਟਰਸਾਈਕਲ ਤਾਂ ਬਹੁਤ ਵੱਡੀ ਚੀਜ਼ ਹੈ।
ਤੁਹਾਡੇ ਕੀ ਕੀ ਦੋਸ਼ ਹਨ, ਕੀ ਨੇ ਤੁਸੀਂ ਕਹਿੰਦੇ ਕਿ ਕਤਲ ਹੋਇਆ ਇਹ?
ਜੀ ਸਰ।
ਕਿਹਨੇ ਕੀਤਾ ਕਤਲ ਤੁਸੀਂ ਕਹਿੰਦੇ ਹੋ?
ਸਰ, ਗੁਰਵਿੰਦਰ ਸਿੰਘ।
ਅੱਛਾ ਜੀ।
ਫਾਦਰ ਨੇ ਜਮੇਰ ਸਿੰਘ, ਇੱਕ ਉਹਨਾਂ ਜੀਜਾ ਜੀ ਹੈ ਜੀ ਮਣੀ ਕਾਤਰੋ, ਤੇ ਤੀਜਾ ਇੱਕ ਪ੍ਰਕਾਸ਼ ਸਿੰਘ ਸਰ। ਤਿੰਨਾਂ ਦੇ ਸਾਨੂੰ ਜੀ ਕਲੀਅਰ ਹੈ, ਇਹਨਾਂ ਨੇ ਧਮਕੀ ਦਿੱਤੀ ਸੀ ਕਿ ਇੱਕ ਸਾਡੀ ਮਰੀ ਆਈ ਪ੍ਰੋਪਰ ਤੁਹਾਡਾ ਬੰਦਾ ਮਾਰਾਂਗੇ। ਸਾਡਾ ਬੰਦਾ ਮਾਰਤਾ ਜੀ। ਨਿੱਕੇ ਨਿੱਕੇ ਬੱਚੇ ਆ, ਚਾਰ ਬੱਚੇ ਆ ਜੀ ਉਹਦੇ।
ਕੀ ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਕਾਹਨੂੰ ਚੁੱਪ?
ਚਲੋ ਕੋਈ ਨਹੀਂ, ਦਿਲ ਨਾ ਛੱਡੋ, ਕੋਈ ਨਹੀਂ, ਦਿਲ ਨਾ ਛੱਡੋ, ਚਲੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੀ, ਕਿੰਨੇ ਦਿਨਾਂ ਬਾਅਦ ਮੌਤ ਹੋ ਗਈ ਜਦੋਂ ਐਕਸੀਡੈਂਟ ਹੁੰਦਾ?
ਉਹਨਾਂ ਦੀ 8 ਤੋਂ 10 ਦਿਨਾਂ ਬਾਅਦ।
ਸਰ, ਮਾਰਿਆ ਗਿਆ ਜੀ ਬੰਦਾ ਉਹ। ਪੁਲਿਸ ਪ੍ਰਸ਼ਾਸਨ ਨੇ ਪੈਸਾ ਚੜਿਆ ਇਹਨਾਂ ਤੇ, ਪੈਸੇ ਤੋਂ ਸਾਡੀ ਕੋਈ ਗੱਲ ਨਹੀਂ ਕੀਤੀ ਇਹਨਾਂ ਬੰਦਿਆਂ ਨੇ ਕਿ ਅਸੀਂ ਤੁਹਾਡਾ ਬੰਦਾ ਡਿੱਗਿਆ ਜੀ, ਉਹ ਕੀਤਾ ਜੀ, ਸਾਡੀ ਕੋਈ ਸੁਣਾਈ ਨਹੀਂ। ਅਸੀਂ ਫੋਨ ਚੱਕਦੇ, ਸਾਡਾ ਫੋਨ ਕੱਟ ਦਿੰਦਾ ਜੀ, ਚਾਹੀਏ ਤਾਂ ਸਾਨੂੰ ਨਹੀਂ ਮਿਲਦੇਗੇ ਉਹ।
ਫੋਨ ਕੱਟ ਦਿੰਦਾ?
ਚਮਕੌਰ ਸਿੰਘ ਹੈ ਜੀ।
ਚਮਕੌਰ ਸਿੰਘ।
ਚਮਕੌਰ ਸਿੰਘ ਜੀ। ਸਾਡੀ ਕੋਈ ਸੁਣਾਈ ਨਹੀਂ ਕੀਤੀ, ਕੁਛ ਨਹੀਂ ਕੀਤਾ ਜੀ। ਜਿੰਨਾ ਕੋ ਉਹਨਾਂ ਪੈਸਾ ਚੜਿਆ ਜੀ, ਪਰਸਨਲ ਤੌਰ ਤੇ ਲੈਂਦੇ ਆ ਜੀ, ਕੋਈ ਨਹੀਂ ਡਿੱਗਿਆ ਜੀ, ਉਹ ਹੈ ਜੀ। ਸਾਡਾ ਬੰਦਾ ਮਰ ਗਿਆ, ਨਿੱਕੇ ਨਿੱਕੇ ਜਵਾਕ ਜੀ ਰੁਲ ਗਏ। ਪ੍ਰਸ਼ਾਸਨ ਨੂੰ ਮੋਟਾ ਪੈਸਾ ਚੜਿਆ ਜੀ, ਪੈਸੇ ਲੈ ਕੇ ਹਜਮ ਕੀਤੇ ਇਹਨਾਂ ਨੇ, ਸਾਡੀ ਕੋਈ ਸੁਣਾਈ ਨਹੀਂ ਕੀਤੀ।
ਤੁਸੀਂ ਇਸ ਸੰਬੰਧ ਦੇ ਵਿੱਚ ਅੱਜ
ਅਸੀਂ ਸੰਬੰਧ ਦੇ ਵਿੱਚ ਐਸਐਸਪੀ ਮੈਡਮ ਦੇ ਪੇਸ਼ ਹੋ ਰਹੇ ਸੀਗੇ ਕਿ ਮੈਡਮ ਨਹੀਂ ਸਾਨੂੰ ਮਿਲੇ। ਅਸੀਂ ਹਾਰ ਕੇ ਥੱਕ ਕੇ ਪ੍ਰਸ਼ਾਸਨ ਸਾਨੂੰ ਉਤਰਨਾ ਪਿਆ ਸਾਨੂੰ ਮੀਡੀਆ ਦੇ ਵਿੱਚ। ਸਾਡੀ ਸੁਣਾਈ ਕੀਤੀ ਜਾਵੇ ਬੇਨਤੀ ਕਰਕੇ, ਨਾ ਸੁਣਾਈ ਕੀਤੀ ਗਈ ਕਿ ਮੈਂ ਹਾਈਵੇ ਰੋਡ ਦੇ ਉੱਤੇ ਡੈੱਡ ਬੋਡੀ ਲੈ ਕੇ ਬੈਠੂੰਗਾ ਮੈਂ। ਜੇ ਉਹ ਕੁਛ ਹੋਇਆ ਮੇਰਾ ਜ਼ਿੰਦਗੀ 'ਚ ਮੈਂ ਕਰੂੰਗਾ ਜੀ। ਮੇਰੀ ਇਹੀ ਅਰਜ਼ ਹੈਗੀ ਕਿ ਵੱਧ ਤੋਂ ਵੱਧ ਮੇਰੀ ਸੁਣਾਈ ਕੀਤੀ ਜਾਵੇ।
ਇਸ ਸੰਬੰਧ ਦੇ ਵਿੱਚ ਤੁਸੀਂ ਪਹਿਲੀ ਵਾਰ ਮਿਲੇ ਐਸਐਸਪੀ ਸਾਹਿਬ ਨੂੰ ਤੇ ਇਦੋਂ ਪਹਿਲਾਂ ਵੀ ਮਿਲਿਆ ਕੋਈ?
ਸਰ, ਅਸੀਂ ਦੋ ਵਾਰੀ ਆ ਚੁੱਕੇ। ਪਹਿਲੀ ਵਾਰ ਮੈਡਮ ਬਿਜੀ ਸੀ, ਨਹੀਂ ਸਾਨੂੰ ਮਿਲੇ। ਦੂਸਰੀ ਵਾਰ ਆਏ ਮੈਡਮ, ਹੁਣ ਵੀ ਨਹੀਂ ਸਾਨੂੰ ਮਿਲੇ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਨਹੀਂ ਸੁਣ ਰਿਹਾ ਸਾਡੀ। ਥਾਣੇ ਵਾਲੇ ਪੈਸੇ ਲੈ ਕੇ ਹਜਮ ਕਰ ਗਏ ਸਰ। ਅਸੀਂ ਦੱਸੋ ਅਸੀਂ ਕਿਹਦੇ ਕੋਲੇ ਜਾਈਏ, ਦੱਸੋ ਸਾਨੂੰ ਕੋਈ।
ਤੁਸੀਂ ਕਹਿ ਰਹੇ ਤੁਹਾਡਾ ਬੰਦਾ ਸੀਰੀਅਸ ਹੈ, ਸੀਰੀਅਸ ਹੈ, ਸੌਰੀ, ਤੁਸੀਂ ਕਹਿੰਦੇ ਸੀਰੀਅਸ ਹੈ ਬੰਦਾ, ਬੰਦੇ ਦੀ ਮੌਤ ਹੋ ਗਈ ਹੈ।
ਮੌਤ ਹੋ ਚੁੱਕੀ ਹੈ।
ਨਹੀਂ ਨਹੀਂ, ਉਹ ਤੋਂ ਪਹਿਲਾਂ ਤੁਸੀਂ ਕਹਿੰਦੇ ਸੀਰੀਅਸ ਹੈ, ਸੀਰੀਅਸ ਜਦੋਂ ਸੀ ਉਦੋਂ ਪੁਲਿਸ ਬਿਆਨ ਹੀ ਨਹੀਂ ਲੈਣਾ ਜੀ ਉਹਦਾ।
ਕਿਸੇ ਨੇ ਬਿਆਨ ਨਹੀਂ ਲਿਆ, ਕੋਈ ਐਮਐਲਆਰ ਅਰਜੀ ਨਹੀਂ ਕਰਵਾਈ ਸਰ, ਕੋਈ ਜਾਂ ਕੁਝ ਵੀ ਨਹੀਂ ਕਰਵਾਇਆ ਸਰ। ਡਾਕਟਰ ਸਾਹਿਬ ਨੇ ਰੁੱਕਾ ਭੇਜਿਆ, ਕੋਈ ਸਾਡੀ ਸੁਣਾਈ ਨਹੀਂ ਕੀਤੀ ਗਈ।
ਰੁੱਕਾ ਜਦੋਂ ਉੱਥੋਂ ਕੱਟ ਕੇ ਆਉਂਦਾ, ਥਾਣੇ ਆਉਂਦਾ?
ਜੀ ਸਰ। ਜੀ ਸਰ।
ਕੋਟਕਪੂਰੇ ਆਉਂਦਾ?
ਕੋਟਕਪੂਰੇ ਆਇਆ ਸਰ।
ਉਸ ਤੋਂ ਬਾਅਦ ਜਿਹੜਾ ਬਿਆਨ ਲੈਣ ਜਾਂਦਾ ਹੁੰਦਾ ਮੁਲਾਜ਼ਮ ਇੱਕ ਥਾਣੇ 'ਚ ਜਾਂਦਾ ਬਿਆਨ ਲੈਣ ਉੱਥੇ ਹਸਪਤਾਲ ਦੇ ਵਿੱਚ।
ਕੋਈ ਬਿਆਨ ਨਹੀਂ ਲੈਤੇ ਸਰ, ਕਿਸੇ ਨੇ ਕੋਈ ਸਾਡੇ ਬਿਆਨ ਨਹੀਂ ਲੈਤੇ, ਕੋਈ ਨਹੀਂ ਪੁੱਛਿਆ ਗਿਆ ਹੈਗਾ ਸਾਨੂੰ ਕਿ ਕਿਸੇ ਬੰਦੇ ਨੇ ਕੀ ਆ ਕੇ ਸਾਨੂੰ ਪੁੱਛਿਆ ਹੋਵੇ ਤੁਹਾਡੇ ਕੀ ਵਾਰਦਾਤ ਕੀ ਹੈ, ਕੁਛ ਨਹੀਂ ਕੀਤਾ ਜੀ। ਇਹਨਾਂ ਨੇ ਪੈਸਾ ਲੈ ਕੇ ਹਬਜ਼ ਕਪਟ ਕੀਤਾ ਹੋਇਆ ਸਰ।
ਜਿਹੜੀ ਦੀ ਮੌਤ ਹੋਈ ਆ ਤੁਹਾਡੇ ਭਣੋਈਆ ਸੀ?
ਜੀ, ਜੀਜਾ ਜੀ ਸੀ ਮੇਰੇ।
ਜੀਜਾ ਤੋਂ ਭਣੋਈਆ ਸੀ ਤੁਹਾਡੇ।
ਜੀ।
ਵੀ ਉਹਨਾਂ ਦੇ ਬੱਚੇ ਕਿੰਨੇ ਸੀ, ਕਿੰਨੀ ਕਿੰਨੀ ਉਮਰ ਦੇ?
ਬੇਟੀਆਂ ਜੀ, ਛੋਟੀਆਂ ਛੋਟੀਆਂ ਬੇਟੀਆਂ ਜੀ, ਇੱਕ ਬੇਟਾ ਜੀ। ਉਹ ਮਜ਼ਦੂਰੀ ਕਰਦਾ ਜੀ, ਪੱਲੇਦਾਰੀ ਦਾ ਕੰਮ ਕਰਦਾ ਸਰ। ਉਹ ਗਰੀਬ ਬੰਦਾ ਜੀ, ਕੋਈ ਰੌਲਾ ਨਹੀਂ ਰੱਪਾ ਨਹੀਂ, ਕਿਸੇ ਪਿੰਡ ਦੇ ਵਿੱਚ ਕਿਸੇ ਨਾਲ ਵੈਰ ਨਹੀਂ ਉਹ ਬੰਦੇ ਦਾ, ਪੂਰਾ ਪਿੰਡ ਦੇ ਵਿੱਚ।
ਇੱਕ ਸੁਣਨ ਚ ਇਹ ਸੀ ਜਿਹੜੀ ਕੁੜੀ ਤੇ ਪਰਚਾ ਹੋਇਆ, ਕਹਿੰਦੇ ਉਹਦਾ ਤਾਂ ਨਾਮ ਹੀ ਨਹੀਂ ਜਾਣਦੇ ਸੀ, ਪਰਚਾ ਬਾਅਦ ਚ ਇਹਨਾਂ ਨੇ ਦਰਜ ਕੀਤਾ।
ਕੁੜੀ ਦਾ ਨਾਂ ਕੋਈ, ਪਰ ਕੁੜੀ ਦਾ ਨਾਂ ਵੀ ਨਹੀਂ ਸਰ ਜਾਣਦੇ ਸੀ। ਇਹਨਾਂ ਨੇ ਧੱਕੇ ਨਾਲ ਹੀ ਰਿਵਾਲਵਰ ਨਾਂ ਕਰਵਾਇਆ ਜੀ। ਸਰੇਆਮ ਆਪ ਆ ਕੇ ਕੁੜੀ ਨੂੰ ਧਮਕੀਆਂ ਦਿੱਤੀਆਂ ਜੀ, ਕੁੜੀ ਨੂੰ ਚੁਕਾਇਆ ਘਰ ਆ ਕੇ, ਖੁਦ ਬੰਦੇ ਨੇ ਚੁਕਾਇਆ। ਸਾਡੀ ਕੋਈ ਉਸ ਟਾਈਮ ਵੀ ਕੋਈ ਸਾਡੀ ਸੁਣਾਈ ਨਹੀਂ ਕੀਤੀ ਗਈ। ਝੂਠਾ ਸਾਡੇ ਤੇ ਪਰਚਾ ਦਰਜ ਹੋਇਆ, ਉਦੋਂ ਵੀ ਨਹੀਂ ਸਾਡੀ ਸੁਣਾਈ। ਹੁਣ ਕੁੜੀ ਦੇ ਵੇਲੇ ਸ਼ਹਿਰ ਦੇ ਵਿੱਚ ਇਹਨਾਂ ਨੇ ਸਾਡਾ ਜੀਜਾ ਜੀ ਮਾਰਤਾ।
ਮਿਲੀ ਭੁਗਤ ਨਾਲ ਹੋਇਆ ਸਰ।
ਹਾਂਜੀ ਸਰ, ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਹੋਇਆ।
ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ? ਦੋ ਤੁਸੀਂ ਭਾਈ ਸੀ?
ਅਸੀਂ ਚਾਰ ਭਾਈ ਹਾਂ ਸਰ ਅਸੀਂ।
ਉਹ ਜਿਹੜੇ ਭਾਈ ਦੀ ਤੁਹਾਡੇ ਦੀ ਘਰ ਵਾਲੀ ਦੀ ਮੌਤ ਹੋਈ ਹੈ, ਉਹ ਅੱਡ ਰਹਿੰਦੀ ਤੁਹਾਡੇ ਤੇ ਇਕੱਠਾ ਪਰਿਵਾਰ ਸੀ?
ਉਹ ਸਾਰੇ ਅਸੀਂ ਅੱਡੋ ਵੱਟੀ ਰਹਿ ਰਹੇ ਹਾਂ ਸਰ। ਮੈਂ ਅੱਡ, ਮੇਰੀ 9 ਨੰਬਰ ਕੋਠੀ 'ਚ, ਬ੍ਰਦਰ ਮੇਰਾ ਵੱਡਾ ਹੈਗਾ, ਉਹਦੀ ਅਲੱਗ ਆ ਗਈ। ਇੱਕ ਮੇਰਾ ਬ੍ਰਦਰ ਬਾਹਰ ਹੈਗਾ, ਇੱਕ ਸਾਰਿਆਂ ਛੋਟਾ ਬਲਵਿੰਦਰ ਸੀ, ਉਹ ਕੀ ਮੰਮੀ ਡੈਡੀ ਨਾਲ ਰਹਿ ਰਿਹਾ ਸੀਗਾ।
ਨਹੀਂ, ਹੁਣ ਜਦੋਂ ਮੌਤ ਹੋਣ ਤੋਂ ਬਾਅਦ ਫਿਰ ਪੁਲਿਸ ਦਾ ਕਿਹੜਾ ਅਧਿਕਾਰੀ ਤੁਹਾਡੇ ਕੋਲੇ ਪਹੁੰਚਿਆ ਉੱਥੇ ਤੁਹਾਡੀ ਬਿਆਨ ਲੈਣ ਵਾਸਤੇ ਜਾਂ ਹੋਰ ਕੋਈ?
ਸਾਡੇ ਕੋਲੇ ਅਧਿਕਾਰੀ ਜੀ ਜਗਸੀਰ ਸਿੰਘ ਪਹੁੰਚਿਆ ਜੀ, ਸਾਡੇ ਕੋਈ ਉਹਨੇ ਸੁਣਾਈ ਨਹੀਂ ਕੀਤੀ ਸਰ।
ਜਗਸੀਰ ਸਿੰਘ ਕੋਲ ASI?
ASI IO ਸੀਗਾ ਸਰ। ਉਹਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਸਰ, ਕੋਈ ਤਕਦੀਸ ਨਹੀਂ ਕੀਤੀ ਕੀ ਵਾਰਦਾਤ ਹੋਈ ਹੈ, ਕੀ ਨਹੀਂ ਹੋਈ ਆ, ਕਿ ਸਾਰੀ ਇਹਨਾਂ ਦੀ ਪੁਲਿਸ ਦੀ ਮਿਲੀ ਭਗਤ ਹੈ ਸਰ।
ਜੀ, ਜੇਕਰ ਹੁਣ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ, ਤੁਸੀਂ ਕਹਿੰਦੇ ਵੀ ਡੈੱਡ ਬੋਡੀ ਵੀ ਪਈ ਆ, ਸਾਨੂੰ ਜੇ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਰੋਡ ਦੇ ਵਿੱਚ ਵੀ ਰੱਖਾਂਗੇ।
ਰੋਡ ਦੇ ਵਿੱਚ
ਇਹ ਗੱਲਾਂ ਪ੍ਰਸ਼ਾਸਨ ਨਾਲ ਸਾਂਝੀਆਂ ਹੋ ਚੁੱਕੀਆਂ ਤੁਹਾਡੀਆਂ?
ਹਾਂ, ਪ੍ਰਸ਼ਾਸਨ ਦੇ ਧਿਆਨ ਚ ਲਿਆਤਾ ਜੀ ਵੀ ਜੇ ਸਾਡੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਬਠਿੰਡਾ ਚੰਡੀਗੜ੍ਹ ਹਾਈਵੇ ਜਾਮ ਕਰਾਂਗੇ ਬਕਾਇਦਾ ਅਸੀਂ।
ਧਮਕੀਆਂ ਤੁਹਾਨੂੰ ਕੌਣ ਦਿੰਦਾ ਸੀ?
ਧਮਕੀਆਂ ਕਿਹਨਾਂ ਦਿੱਤੀਆਂ ਜੀ?
ਧਮਕੀਆਂ ਸਰ ਗੁਰਵਿੰਦਰ ਸਿੰਘ ਨੇ, ਗੁਰਵਿੰਦਰ ਸਿੰਘ ਮਣੀਕਾਤਰੋਂ ਨੇ। ਇਹਨਾਂ ਨੇ ਧਮਕੀਆਂ ਦਿੱਤੀਆਂ, ਬਰਾਬਰ ਹੀ ਤੁਹਾਡਾ ਬੰਦਾ ਹੀ ਮਾਰਾਂਗੇ। ਕਿਸ ਟਾਈਮ ਉਹਦਾ ਅਰਸ਼ਦੀਪ ਦਾ ਸੁਸਾਈਡ ਕੀਤਾ ਅਰਸ਼ਦੀਪ ਦਾ, ਉਸ ਟਾਈਮ ਅਸੀਂ ਡਾਕਟਰ ਬੜਿਆਲ ਸਾਹਿਬ ਦੇ ਲੈ ਕੇ ਗਏ, ਉੱਥੋਂ ਘਰ ਲੈ ਕੇ ਆਏ, ਠੀਕ ਆ, ਇਹਨਾਂ ਨੂੰ ਬੁਲਾਇਆ ਗਿਆ। ਇਹਨੇ ਮਣੀਕਾਤਰੋਂ ਨੇ ਜੀ ਮੇਰੇ ਘਰ 'ਚ ਬਹੁਤ ਬਦਤਮੀਜ਼ੀ ਕੀਤੀ ਕਿ ਸਾਡੀ ਮਾਰੀ, ਅਸੀਂ ਤੁਹਾਡੀਆਂ ਬਰਾਬਰ ਮਾਰਾਂਗੇ।
ਇਹ ਗੁਰਵਿੰਦਰ ਸਿੰਘ ਤੁਹਾਡੇ ਰਿਸ਼ਤੇਦਾਰ 'ਚ ਕੀ ਲੱਗਦੇ ਸੀ ਇਹ?
ਇਹ ਮੇਰੇ ਬ੍ਰਦਰ ਦਾ ਛੋਟਾ ਸਾਲਾ ਸੀਗਾ ਜੀ, ਛੋਟੇ ਬ੍ਰਦਰ ਦਾ ਸਾਲਾ ਸੀਗਾ, ਠੀਕ ਹੈ। ਮਣੀ ਕਾਤਰੋਂ ਇੱਕ ਇਹਦਾ ਸਾਡੂ ਸੀਗਾ ਜੀ ਬਲਵਿੰਦਰ ਸਿੰਘ ਦਾ। ਇਹਨਾਂ ਨੇ ਮਣੀ ਕਾਤਰੋਂ ਸਾਹਿਬ ਨੇ ਕਿਹਾ ਸੀ ਕਿ ਸਾਡੀ ਮਰ ਗਈ ਸੀ, ਤੁਹਾਡੀ ਬਰਾਬਰ ਹੀ ਮਾਰਾਂਗੇ ਬੰਦਾ। ਸਰ ਉਹ ਇਟਲੀ ਉਹ ਬੰਦਾ ਮਾਰੜਾ ਮਾਰਿਆ ਗਿਆ। ਨਿੱਕੇ ਨਿੱਕੇ ਬੱਚੇ ਸੀ, ਉਹਦਾ ਕੋਈ ਲੈਣ ਦੇਣ ਨਹੀਂ, ਨਜਾਇਜ਼ ਬੰਦਾ ਇਹਨਾਂ ਨੇ ਕੁੱਟ ਮਾਰ ਕੇ ਮਾਰਤਾ ਪੁਲਿਸ ਦੇ ਘਰ ਨਾਲ।
ਜੇ ਮਾਨ ਸਾਹਿਬ ਕਹਿੰਦੇ ਸੀ ਵੀ ਕਿਸੇ ਦੇ ਨਾਲ ਬੇਇਨਸਾਫੀ ਨਹੀਂ ਹੋਊ, ਕਿਸੇ ਦੇ ਨਾਲ ਧੱਕਾ ਨਹੀਂ ਹੋਊਗਾ, ਹਰੇਕ ਨੂੰ ਇਨਸਾਫ ਮਿਲੂਗਾ, ਕੀ ਲੱਗਦਾ ਵੀ ਤੁਹਾਨੂੰ ਵੀ ਉਹ ਇਨਸਾਫ ਕਿਉਂ ਨਹੀਂ ਮਿਲ ਰਿਹਾ? ਕਾਰਨ ਕੀ, ਰੀਜ਼ਨ ਕੀ ਹੈ?
ਜਦੋਂ ਸੱਤਾ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਮਾਨ ਸਾਹਿਬ ਦੇ ਬਹੁਤ ਵੱਡੇ ਦਾਅਵੇ ਸੀ ਵੀ ਅਸੀਂ ਹਰੇਕ ਨੂੰ ਇਨਸਾਫ ਦਿਵਾਵਾਂਗੇ, ਕਿਸੇ ਨਾਲ ਧੱਕਾ ਨਹੀਂ ਹੋਊ। ਤੁਹਾਡੇ ਸਾਹਮਣੇ ਆਪਾਂ ਦੇਖ ਸਕਦੇ ਹਾਂ, ਮਾਨ ਸਾਹਿਬ ਦੇ ਖੁਦ ਸਿਕਿਉਰਿਟੀ 'ਚ ਬੰਦਾ ਤੇ ਉਹਨਾਂ ਦੇ ਪਰਿਵਾਰ ਨਾਲ ਹੀ ਧੱਕਾ ਹੋ ਰਿਹਾ, ਕਿਤੇ ਬੰਬ ਬਲਾਸਟ ਹੋ ਰਿਹਾ, ਸ਼ਰੇਆਮ ਕਤਲ ਹੋ ਰਿਹਾ, ਸ਼ਰੇਆਮ ਨਸ਼ੇ ਫੜੇ ਜਾ ਰਹੇ ਆ, ਤੇ ਇਹਦੇ ਉੱਤੇ ਧੱਕਾ ਕੀ ਹੋਊਗਾ? ਸ਼ਰੇਆਮ ਧੱਕਾ ਹੈ ਜੀ, ਬੰਦੇ ਨੂੰ ਮਾਰ ਕੇ ਸਿੱਟਤਾ, ਉਹਨੂੰ ਐਕਸੀਡੈਂਟ ਦਾ ਕੇਸ ਬਣਾ ਰਹੇ ਆ। ਜਿਹੜੀ ਇਹਨਾਂ ਦੀ ਸਿਸਟਰ ਸੀ, ਉਹਨੂੰ ਬਿਮਾਰ ਨੂੰ ਚੱਕ ਕੇ ਲੈ ਗਏ, ਉਹਨੂੰ ਜਾ ਕੇ ਪਰਚਾ ਪਾਤਾ, ਵਿਚਾਰੀ 3 ਮਹੀਨੇ ਜੇਲ੍ਹ 'ਚ ਰਹੀ। ਜਦੋਂ ਕੋਰਟ ਨੇ ਉਹਨੂੰ ਬਰੀ ਕਰਤਾ, ਬੇਲ ਦੇਤੀ, ਤੇ ਫਿਰ ਇਹ ਸਜ਼ਾ ਦੇਣ ਵਾਲੇ ਕੌਣ ਹੁੰਦੇ ਆ? ਇਹਦੇ ਉੱਤੇ ਧੱਕਾ ਕੀ? ਅਸੀਂ ਤਾਂ ਇਹੀ ਕਹਿੰਦੇ ਆ ਵੀ ਇਨਸਾਫ ਮਿਲਣਾ ਚਾਹੀਦਾ। ਮਾਨ ਸਾਹਿਬ ਨੂੰ ਵਿਆਹ ਛੱਡ ਕੇ, ਹੁਣ ਦਿੱਲੀ ਵਿਆਹ ਕੇ ਉੱਥੇ ਬਿਜੀ ਆ ਆਪਣੇ ਕੇਜਰੀਵਾਲ ਸਾਹਿਬ ਦੀ ਬੇਟੀ ਦੇ, ਉਹ ਛੱਡ ਕੇ ਪੰਜਾਬ ਵੱਲ ਦੇਖਣਾ ਚਾਹੀਦਾ। ਪੰਜਾਬ ਤਾਂ ਬਰਬਾਦ ਹੋ ਗਿਆ ਆਪਣਾ, ਪਰ ਪੰਜਾਬ ਤਾਂ ਜਮਾਂ ਉੱਜੜ ਦੇ ਕਿਨਾਰੇ ਤੇ ਆ ਗਿਆ। ਇਹ ਪਹਿਲਾਂ ਕਹਿੰਦੇ ਪੰਜਾਬ ਉੱਜੜਿਆ, ਪੰਜਾਬ ਤਾਂ ਹੁਣ ਉੱਜੜਿਆ। ਪਹਿਲਾਂ ਤਾਂ ਫਿਰ ਵੀ ਸਹੀ ਸੀ, ਵੱਸਦਾ ਸੀ, ਸਭ ਕੁਝ ਵਧੀਆ ਸੀ। ਪਹਿਲਾਂ ਵਾਲੀ ਸਰਕਾਰਾਂ 100 ਗੁਣਾ ਵਧੀਆ ਸੀ ਇਦੋਂ। ਇਹਨਾਂ ਨੇ ਜਿਵੇਂ ਅੱਤਿਆਚਾਰ ਕਰ ਰੱਖਿਆ, ਇਹਦੇ ਉੱਤੇ ਕੁਝ ਨਹੀਂ ਹੋ ਸਕਦਾ, ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਸ਼ਰੇਆਮ ਕਤਲ ਹੋ ਰਿਹਾ ਜੀ।
ਇਹਨਾਂ ਦਾ ਜਿਹੜਾ ਬ੍ਰਦਰ ਆ ਵੱਡਾ, ਉਹ ਮਾਨ ਸਾਹਿਬ ਦੇ ਨਾਲ ਆ?
ਹਾਂ, ਮਾਨ ਸਾਹਿਬ ਨੇ CM ਸਿਕਿਉਰਿਟੀ ਵਿੱਚ ਆ ਜੀ ਉਹ।
CM ਸਿਕਿਉਰਿਟੀ ਦੇ ਵਿੱਚ ਆ। ਵੇਖੋ, ਜੇਕਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਆਮ ਬੰਦੇ ਦਾ ਕੀ ਬਣੂ?
ਆਮ ਬੰਦਾ ਕੀ ਕਰ ਲੂ ਇਹਨਾਂ ਨੂੰ?
ਮੰਤਰੀ ਦੇ ਨਾਲ ਰਹਿੰਦਾ, ਉਹਨਾਂ ਨੂੰ ਇਨਸਾਫ ਮਿਲ ਰਿਹਾ।
ਇਹ 10 ਦਿਨ ਹੋ ਗਏ ਵਿਚਾਰੇ ਭੜਕਦੇ ਫਿਰਦੇ ਆ, ਕਿਤੇ ਉੱਧਰ ਜਾਂਦੇ ਆ। ਪਹਿਲਾਂ ਹਾਈ ਕੋਰਟ ਤੋਂ ਜ਼ਮਾਨਤ ਕਰਾ ਕੇ ਲਿਆ, ਉੱਥੇ ਵੀ ਬੰਦੇ ਇਹਨਾਂ ਦੇ ਪਿੱਛੇ ਗਏ ਉਹ ਵੀ ਉਹ ਬੰਦਾ ਵੀ ਬਸ ਪੈਸੇ ਦਾ ਦਬਦਬਾ ਹੋ ਗਿਆ, ਕੋਈ ਇਨਸਾਫ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਵੀ ਇਹ ਤਾਂ ਸ਼ਰੇਆਮ ਧੱਕਾ ਜੀ ਬਹੁਤ ਜ਼ਿਆਦਾ। ਅੱਗੇ ਦੇਖੋ ਵੀ ਕੀ ਕੁਛ ਹੋਊਗਾ ਜਦੋਂ ਮਾਨ ਸਾਹਿਬ ਦੇ ਨਾਲ ਜਿਹੜਾ ਬੰਦਾ ਸਿਕਿਉਰਿਟੀ ਵਿੱਚ ਰਹੇਗਾ, ਉਹਨਾਂ ਨਾਲ ਇੰਨਾ ਕੁਛ ਹੋ ਰਿਹਾ ਜੀ।
ਤੁਸੀਂ ਸਮਾਜ ਸੇਵੀ, ਫਿਰ ਅਗਲਾ ਤੁਹਾਡਾ ਸੰਘਰਸ਼ ਕੀ ਹੈ ਹੁਣ?
ਅਗਲਾ ਅਸੀਂ ਦੇਖਦੇ ਹਾਂ ਜੀ, ਤਾਂਹੀਓ ਅਸੀਂ ਬਠਿੰਡੇ ਤੋਂ ਹੁਣ ਛੱਡ ਕੇ ਆਏ ਹਾਂ ਸਾਰਾ ਕੁਝ, ਇੱਥੇ ਬੈਠੇ ਹਾਂ ਸਵੇਰ ਦੇ ਜੀ। ਜੇ ਨਾ ਇਨਸਾਫ ਮਿਲੂ ਫਿਰ ਅਸੀਂ ਆਪਦੇ ਹਿਸਾਬ ਨਾਲ ਕਾਰਵਾਈ ਕਰਾਂਗੇ, NGO ਨੂੰ, ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਧਰਨਾ ਲਾਵਾਂਗੇ। ਫਿਰ ਸਾਨੂੰ ਐਕਸ਼ਨ ਲੈਣਾ ਪਊਗਾ ਜੀ ਆਪਦੇ ਹਿਸਾਬ ਨਾਲ। ਫਿਰ ਇਹਨਾਂ ਤੇ ਦੇਖਦੇ ਹਾਂ, ਚਮਕੌਰ ਸਿੰਘ ਜੀ ਦਾ ਸਾਫ਼ ਹੀ ਜਵਾਬ ਦੇਈ ਜਾਂਦੇ ਆ ਵੀ ਕੋਈ ਇਹਦਾ ਐਕਸੀਡੈਂਟ ਹੋਇਆ। ਅਸੀਂ ਮੰਨਦੇ ਵੀ ਤੁਸੀਂ ਕਹਿੰਦੇ ਐਕਸੀਡੈਂਟ, ਕਾਰਵਾਈ ਤਾਂ ਕਰੋ, ਪੋਸਟਮਾਰਟਮ ਕਰਾਓ। ਜੇ ਉਹ 'ਚ ਐਕਸੀਡੈਂਟ ਹੁੰਦਾ ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾ ਲਾਂਗੇ, ਤੇ ਤੁਸੀਂ ਕਾਰਵਾਈ ਨਹੀਂ ਕਰਦੇ, ਪਹਿਲਾਂ ਹੀ ਆਪਦੇ ਕੋਲੋਂ ਐਕਸੀਡੈਂਟ ਕਹਿ ਰਹੇ ਆ ਜੀ। ਆਈ ਨਹੀਂ ਹੋ ਸਕਦਾ ਨਾ ਵੀ ਐਕਸੀਡੈਂਟ ਉਹਨਾਂ ਬਣਾ ਬਣਾਇਆ ਵੀ ਐਕਸੀਡੈਂਟ ਹੋ ਗਿਆ ਜੀ, ਉਹਨਾਂ ਨੇ ਬਣਾਤਾ। 10 ਦਿਨ ਹੋ ਗਏ ਕੋਈ ਕਾਰਵਾਈ ਨਹੀਂ ਗਈ। ਰਾਤ ਮਤਲਬ ਸੁਬਾਹ ਦੀ ਡੈਥ ਹੋਈ ਆ, ਕੋਈ ਉੱਥੇ ਨਹੀਂ ਗਿਆ ਜੀ ਪਤਾ ਲੈਣ, ਕੋਈ ਉਹਨਾਂ ਨੇ ਬਿਆਨ ਲੈਣ ਨਹੀਂ ਗਿਆ ਜੀ।